ਬਾਇਰ ਤੇ ਸਮਝਾ। ਪਹਿਲਾ ਇੱਕ ਟੈਲੀਫੋਨ ਉਹ ਕਾਪਨ ਦੇ ਜਿਹੜੇ ਹੈਗੇ ਛੋਟਾ ਨਾਮ ਵਾਲਾ ਹੈ ਨਾ ਆਇਆ ਸੀ ਮੈਨੂੰ। ਉਹਨਾਂ ਦੇ بیٹے ਨੂੰ ਕੋਈ ਝੌਂਕੀ ਭਰਚਾ ਲਾਈ। ਬਾਅਦ ਤੋਂ ਉਹਨੇ ਆਪਣੇ بیٹے ਰੋਹਿਤ ਕੁਮਾਰ ਦੇ ਨਾਮ ਆ ਕੇ ਐਸਐਚਓ ਸਾਹਿਬ ਨੂੰ ਕਹਾਣੀ ਸੁਣਾਈ। ਇੱਕ ਇੱਕ ਬਿਆਨ ਲੈ ਕੇ ਅਸੀਂ ਪਰਚਾ ਦਰਜ ਕਰਾ ਲਿਆ। ਇਹ ਤਾਂ ਇਹ ਇੱਕ ਬਿਚ 58 ਨੰਬਰ ਉਹ ਵੀ ਮਾਰ ਗਿਆ ਧਾਰਾ। ਉਹ ਤੋਂ ਬਾਅਦ ਜਿਹਨੇ ਰੱਪਸਾਇਸ ਕਿਹਾ ਉਹਦੇ ਤੇ ਅੱਗੇ ਜਾਂਦਾ। ਐਸਐਚਓ ਸਾਹਿਬ ਨੂੰ ਮੋਢੇ ਤੇ ਇੱਕ ਜੁਗੜਾ ਜੀ ਇਹਦੇ ਵਿੱਚਾਨੂੰ ਸੀਏ ਜੀ ਦੀ ਮਦਦ ਮਿਲੀ ਆਪਣੇ ਸਾਥੀ ਸਾਡੇ ਹੈਗੇ ਆਈ ਉਹ ਇਹ ਜਿਸ ਵੀ ਐਸਐਚਓ ਸਾਹਿਬ ਨੂੰ ਅਸੀਂ ਜੋ ਵੀ ਉਹਦੀ ਟੈਕਨੀਕਲ ਪਲਾਨ ਐਵੀਡੈਂਸ ਲੈਣੀ ਸੀ ਨਾ ਉਹ ਤਰੀਕ ਨੂੰ ਦੁਬਾਰਾ ਸਾਡੇ 14:00 ਵਜੇ ਜੋ ਕਾਲ ਇਹਨਾਂ ਨੇ ਐਸਐਚਓ ਸਾਹਿਬ ਨੂੰ ਦੁਬਾਰਾ ਕਾਲ ਕੀਤਾ ਤੇ ਜਦੋਂ 16:11 ਵਜੇ ਦੁਬਾਰਾ ਕਾਲ ਰੀਹ ਹੋਈਆ ਜੋ ਕਾਲ ਕਰਨ ਵਾਲੇ ਨੇ ਕਿਹਾ ਕਿ ਇੱਕ ਛੋਟਾ ਜਿਹਾ ਗਿਫਟ ਤੁਹਾਨੂੰ ਭੇਜਿਆ ਉਸ ਰਾਤ ਵੀ ਅਸੀਂ ਛਾਤ ਕੀਤੀ ਪਰ ਉਸ ਰਾਤ ਸਾਨੂੰ ਉਸੇ ਮਿਲਿਆ ਅਗਲੇ ਦਿਨ ਸਵੇਰ ਤਕਰੀਬ 2 ਵਜੇ ਇਹ ਜਿਹੜਾ ਸਟ੍ਰਾਈਕ ਕਰਦਾ ਇਹਦੇ ਘਰ ਤੋਂ ਚਾਰ ਘਰ ਬਿਤਾ ਇੱਕ 300 ਘਰ ਤੋਂ ਉਹਨੂੰ ਬਾਹਰੋਂ ਕਰਾਉਂਦੇ ਬੜਿਆ ਤੇ ਤਿੰਨ ਜਿਹੜੇ ਆ ਜਿਹੜੇ ਸਭੀ ਇੱਕ ਖੋਲ ਕਰ ਤੂੰ ਸੋਣਿਆ ਤੇ ਉਹਨਾਂ ਰੌਣਕ ਬੜੇ ਜਿਹੜੇ ਉੱਥੇ ਚਲੇ ਤੋਂ ਬਾਅਦ ਅਸੀਂ ਉਹ ਕੋਰ ਗਲੀ ਦੇਤੀ ਸੀ ਕਿ ਵੀ ਫੁਟੇਜ ਦੀ ਚੈਕਿੰਗ ਕੀਤੀ ਜਿਹਦੇ ਵਿੱਚ ਦਿਖਾਈ ਦਿੱਤਾ ਕਿ ਦੋ ਨੌਜਵਾਨ ਇੱਕ ਐਕਟ ਵਾਂ ਤੇ ਆਉਂਦੇ ਆ ਉਦੇ ਵਿੱਚੋਂ ਇੱਕ ਨੌਜਵਾਨ ਉੱਤਰ ਕੇ ਇੱਕ ਹਵਾਈ ਫੇਅਰ ਕਰਦਾ ਤੇ ਇਸ ਤਰ੍ਹਾਂ ਜਾਪਦਾ ਵੀ ਉਸ ਤੋਂ ਬਾਅਦ ਉਹਦਾ ਜਿਹੜਾ ਅਫੀਸ਼ਲ ਕੌਕ ਹੋ ਗਿਆ ਤੇ ਬਾਕੀ ਜਿਹੜੇ ਤਿੰਨ ਉਹ ਹੈਗੇ ਕਾਰਕੂਸ ਉੱਤੇ ਕੰਧ ਤੇ ਰੱਖ ਦਿੱਤਾ ਉਸ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਜਿਹਦੇ ਵਿੱਚ ਪਹਿਲੀ ਟੀਮ ਜੀ ਰੋਹਿਤ ਸੀ ਜਿਹੜੀ ਜੇ ਤਾਂ ਮੁੰਡਾ ਉਹਦੀ ਟੀਮ ਸੀ ਜੀ ਸਾਰੇ ਜ਼ਰਬੀਰ ਨਹੀਂ ਸੀ ਇਹ ਜਿੱਦਾਂ ਜਿੱਦਾਂ ਫੋਲੋ ਕਰਦੇ ਹੋ ਐਕਟਿਵਲ ਹੋ ਗਏ ਆ ਉਹ ਐਕਟਿਵਾਂ ਜਿਹੜੀ ਆ ਇਹਦੇ ਕੰਪਲੇਨੈਂਟ ਤੇ ਪਿੱਟ ਪੜੋਲੀ ਚਲੇ ਜਦੋਂ ਉਹ ਐਕਟਿਵ ਦਾ ਮਾਲਕ ਦਾ ਜਿਹੜਾ ਪਤਾ ਕੀਤਾ ਤਾਂ ਉਹ ਐਕਟਿਵ ਦਾ ਮਾਲਕ ਕਮਤੀ ਐਕਸੈਂਜ ਉਹ ਸੁਭਮ ਬੁੱਤਰ ਘਰਮਿੰਦਰ ਸਿੰਘ ਫਡੋਰੀ ਲੈਕੜ ਜਦੋਂ ਆਪਾਂ ਉਹਨੂੰ ਹਰਾਤ ਵਿੱਚ ਲੈ ਕੇ ਕੋਸ਼ਿਸ਼ ਕੀਤੀ ਤਾਂ ਉਹ ਮੈਂਦਾ ਸੀ ਆ ਉਹ ਉਸ ਸਮਾਂ ਪਹਿਲਾਂ ਅਮਰੀਕਾ ਗਿਆ ਸੀ ਜਿੱਥੇ ਕਿ ਉਹਦੇ ਨਾਲ ਬਰੋਹਰ ਕੁਮਾਰ ਨਾਮ ਦਾ ਵਿਅਕਤੀ ਜੋ ਕਿ ਸਰਦਾਰਪੁਰ ਤੇ ਤਲਵੰਡੀ ਪਿੰਡ ਦਾ ਰਹਿਣਾ ਉਹ ਵੀ ਗਿਆ ਸੀ ਉਸ ਸਾਲ ਦੋਸਤ ਇਕੱਠੇ ਰਹੇ ਐ ਦਵਾਈਆਂ ਜਾਂ ਹੋਰ ਮੁਰਖਾਂ ਚ ਅਮਰੀਕਾ ਨਹੀਂ ਪਹੁੰਚ ਸਕੇ ਟੂਰ ਹੋ ਗਏ ਤੇ ਉਹ ਇਸੇ ਕਰਕੇ ਵਿਰੋਧ ਕੁਮਾਰ ਨਾਲ ਉਹਦੀ ਪਤਨੀ ਯਾਰਗਾਰੀ ਹੋ ਗਈ ਸੀ ਤੇ ਵਿਰੋਧ ਕੁਮਾਰ ਉਹਦੇ ਘਰੇ ਆਉਣ ਲੱਗ ਪਿਆ। ਜੋ ਘਟਨਾ ਬੜੇ ਦਿਨ ਦੀ ਵਿਰੋਧ ਕੁਮਾਰ ਦੇ ਉਹਦੇ ਨਾਲ ਤਿੰਨ ਹੋਰ ਆਦਮੀ ਆਏ ਸੀ। ਜਿਨ੍ਹਾਂ ਦੇ ਵਿਰੋਧ ਕੁਮਾਰ ਦੇ ਕਹਿਣ ਤੇ ਹੀ ਉਹ ਜਿਹੜੀ ਆ ਆਪਣੀ ਐਕਟਵਾਰ ਲੈ ਕੇ ਗਿਆ ਸੀ ਤੇ ਜਿਹੜਾ ਪਿੱਛੇ ਬੰਦਾ ਬੈਠਾ ਸੀ ਉਹਨੇ ਉੱਥੇ ਉੱਤਰ ਕੇ ਜਿਹੜੇ ਬਾਹਰ ਵੀ ਕੀਤਾ ਸੀ ਤੇ ਖੋਲਕਾਰ ਤੁਸੀਂ ਲੱਗੇ। ਜਿੱਦਾਂ ਜਦ ਤੱਕ ਪਿੱਛੇ ਅੱਗੇ ਚੱਲੀ ਆ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਤੇ ਮਨੋਤ ਕੁਮਾਰ ਨੂੰ ਗੁਰ ਅਸਿੰਦਰ ਕੁਮਾਰ ਗੋਰਾ ਪੁੱਤਰ ਸਰਦੀਪ ਸਿੰਘ ਰੋਹਿਤ ਸ਼ਰਮਾ ਸੌਰੀ ਬਿੱਲਾ ਜੋਬਰ ਬਿੱਲ੍ਹਾ ਤੇ ਇੱਕ ਜਿਹੜਾ ਅਤਰੀ ਕਰਕੇ ਨਾਵਾ ਹੈਗਾ ਜਿਹੜੀ ਕਾਰ ਸੀ ਨਹੀਂ ਵਿੱਚ ਜਿਹੜੀ ਇਹ ਪਿੱਛੋਂ ਕਾਰ ਸੀ ਉਹ ਬਰੋਲਰ ਨੂੰ ਲੈ ਕੇ ਆਏ ਸੀ ਇਹ ਤਿੰਨ ਵਿਅਕਤੀ ਪਾਇਆ ਤੋਂ ਵਾਪਸ ਆ ਕੇ ਲੈਣ ਹੀ ਰੱਖੀ ਕੀਤੀ ਉਹਨਾਂ ਦਾ ਵਕਲ ਨੂੰ ਉੱਤੋਂ ਬਾਹਰ ਪੁਲਵਾਰੀ ਕੋਲ ਚਲੇ ਗਏ ਆ ਉੱਥੇ ਕਾਰ ਦੇ ਵਿੱਚੋਂ ਤੇ ਦੋ ਜਣੇ ਇੱਕ ਵਾਰ ਤੇ ਆ ਗਏ ਆ ਇੱਕ ਵਾਰਦਤ ਕਰਨ ਤੋਂ ਬਾਅਦ ਪਾਇਆ ਮਾਂਥਰ ਪੋਰ ਪਲਾਜੇ ਨੂੰ ਅਵਾਈਡ ਕਰਕੇ ਇਹ ਪਾਇਆ ਪਠਾਨਕੋਟ ਦੇ ਬਾਬਾ ਚਲੇ ਗਏ ਜਦੋਂ ਅਸੀਂ ਇਹ ਮਕਦਮੇ ਦੀ ਤਫਤੀਸ਼ ਕੀਤੀ ਆ ਟੈਕਨੀਕਲ ਐਵੀਡੈਂਸ ਹਾਸਲ ਕੀਤੀ ਆ ਕਾਰਡ ਤੇਲ ਸੀ ਜਾਰ ਬਾਕੀ ਜੋ ਵੀ ਆਈਪੀ ਐਡਰੈਸ ਵਗੈਰਾ ਲਵਾਉ ਉਹਦੇ ਵਿੱਚ ਸਾਨੂੰ ਪਤਾ ਲੱਗਾ ਵੀ ਇਹਦਾ ਕੰਪਲੇਨੈਂਟ ਇਹਦਾ ਦੂਸਰਾ ਭਰਾ ਜਿਹੜਾ ਆ ਵੱਡਾ ਭਰਾ ਆ ਇਹ ਮੈਂ ਕਰੀਦਾ ਇਹ ਜਿਹੜਾ ਪਰਿਵਾਰ ਹੈ ਪਿਛਲੇ ਕਾਫੀ ਸਮੇ ਤੋਂ ਸਿਕਿਉਰਟੀ ਦੀ ਮੰਗ ਕਰ ਰਿਹਾ ਸੀ ਉਹਕੇ ਇਹ ਫੋਕੇ ਦਿਖਾਵੇ ਜਿਆਦਾ ਤੱਕ ਹੀ ਰੱਖਦੇ ਆ ਫੋਕਾ ਦਿਖਾਵਾ ਕਰਨ ਲਈ ਇਨੀ ਕਾਫੀ ਦੇ ਸਿਕਿਉਰਿਟੀ ਦੀ ਮੰਗ ਕਰ ਰਿਆ ਸੀ ਪਰ ਕਿਉਂਕਿ ਇਹ ਉਹ ਪੈਰਾਮੀਟਰ ਪੂਰੇ ਨਹੀਂ ਕੀ ਕਰਦੇ ਸਿਕਿਉਰਿਟੀ ਆਏ ਇਸ ਕਰਕੇ ਨਾ ਸਿਕਿਉਰਿਟੀ ਨਹੀਂ ਦਿੱਤੀ ਜਾ ਸਕਦੀ ਜੋ ਇਹਨਾਂ ਨੇ ਆਫਿਸ ਵਿੱਚ ਦੋਵਾਂ ਪਰਾਵਾਂ ਨੇ ਸਲਾਹ ਕਰਕੇ ਉਥੇ ਵੱਡੇ ਭਰਾ ਦੇ ਨਾਲ ਇੱਕ ਗੁਰਲਾਲ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਰਟਿਆਣਾ ਪਿੰਡ ਦਾ ਰਹਿਣਾ ਨਾਲ ਤੇੜਾਣਾ ਵੀ ਕੁਆਸ ਤੋਂ ਹੁੰਦਾ ਉਹਨੇ ਫੋਨ ਕੀਤੇ ਆ ਉਹਨੇ ਹੀ ਆਪਣੇ ਸਾਥੀਆਂ ਦੀ ਆਹ ਜਿਹੜਾ ਬਿੱਲਾ ਆ ਗੋਰਾ ਆ ਤੇ ਰੋਹਿਤਾ ਉਹਨੇ ਭੇਜ ਕੇ ਤੇਰੇ ਵੇਗ ਡਰਾਉਣ ਦੀ ਖਾਤਰ ਤੇ ਸਕਿਉਰਟੀ ਲੈਣ ਦੀ ਖਾਤਰ ਇਹ ਜਿਹੜਾ ਜੋ ਵੀ ਇਨਸੀਡੈਂਟ ਹੋਇਆ ਕੀਤਾ ਜਦੋਂ ਇਹ ਸਾਰੀ ਪਿਕਚਰ ਸਾਡੇ ਸਾਹਮਣੇ ਆ ਗਈ ਆ ਸਾਡੇ ਕੋਲ ਸਾਰੇ ਐਵੀਡੈਂਸ ਆ ਗਏ ਆ ਸਾਰੇ ਕੋਲ ਆ ਗਏ ਆ ਉਹ ਤੋਂ ਬਾਅਦ ਵੀ ਅਸੀਂ ਕੰਪਲੇਨੈਂਟ ਨੂੰ ਵੀ ਦੋਸ਼ੀ ਬਣਾਤਾ ਆ ਉਹਦੇ ਵੱਡੇ ਭਰਾ ਨੂੰ ਵੀ ਦੋਸ਼ੀ ਬਣਾਤਾ ਆ ਉਹ ਹੁਣ ਐਸਐਸਓ ਸਾਹਮਣੇ ਗ੍ਰੈਵਟ ਕਰਕੇ ਆਇਆ ਸੀ ਉਹ ਬੰਦੇ ਜਿਹੜੇ ਗ੍ਰਿਫਟਾਰ ਕਰਨੇ ਬਾਕੀ ਆ ਜਿਹਨੇ ਫੈਰ ਕੀਤਾ ਹਾਂ ਦੀ ਘੜੀਆਂ ਤਿੰਨ ਬੰਦੇ ਗ੍ਰਿਫਟਾਰ ਕਰ ਲਿਆ ਜਿਹਦੇ ਵਿੱਚ ਸਕੂਟੀ ਗੜਾ ਅਮਨਦੀਪ ਚੰਗਰ ਜਿਹੜਾ ਵਿਰੋਧ ਕੁਮਾਰ ਜਿਹਦੇ ਕਹਿਣ ਤੇ ਸਕੂਟੀ ਦਿੱਤੀ ਗਈ ਤਾਂ ਜਿਹਦੀ ਕਾਰ ਸੀਗੀ ਅਤਰੀ ਕਰਕੇ ਉਹਦਾ ਨਾ ਆਇਆ ਉਹ ਕਾਰ ਵੀ ਰਿਕਵਰ ਕਰ ਲਈ ਆ ਐਕਟਿਵ ਆ ਵੀ ਰਿਕਵਰ ਕਰ ਲਈ ਆ ਜੋ ਗੋਲੀ ਚ ਰੋਣ ਵਾਲਾ ਪੈਪਰ ਆ ਉਹ ਮਿੱਲੇ ਨਾ ਦਾ ਵਿਅਕਤੀ ਜੋ ਹਰਾਂ ਕਰ ਰਿਹਾ ਉਹਦੇ ਕੋਲ ਉਹਨੂੰ ਗ੍ਰਿਫਤਾਰ ਕਰਕੇ ਕਾਬੂ ਕੀਤਾ ਜਾਊਗਾ ਇਹਦੇ ਮੋਟਿਆਲੂ ਵੀ ਉਸ ਦੇ ਹਟਚੇ ਹੋਊਗਾ ਵੀ ਸਥਿਤੀ ਬਖਦੀ ਜਾਂਦੀ ਹੈ ਸਾਹਮਣੇ ਜਾਂਦੀ ਜਾਊਗੀ ਆਲ ਦੀ ਘੜੀਏ ਹੁਣ ਜੋ ਪੰਡਤ ਜੀ ਹੈਗੇ ਆ ਦਾਖਲ ਹੋ ਗਏ ਆ ਹਸਪੀਟਲ ਕਿਉਂਕਿ ਇਹਨਾਂ ਦਾ ਕੋਈ ਇਹਨਾਂ ਨੂੰ ਕਿੱਟੀਆਂ ਦੀ ਬਿਮਾਰੀ ਹੈ ਇਹਨਾਂ ਦਾ ਦੋ ਤਿੰਨ ਵਾਰ ਅਖੀਰਾਂ ਦਾ ਰਾਜਿਸਤਾਨ ਜਿਹੜਾ ਬੇਟਾ ਘਰ ਤੋਂ ਫਰਾਤ ਚੱਲ ਰਿਹਾ ਜਿਹੜੀ ਗ੍ਰਿਫਟਰੀ ਦੇ ਹੀ ਕੋਸ਼ਿਸ਼ ਕਰ ਰਹੇ ਆ ਜਲਦੀ ਤੋਂ ਜਲਦੀ ਗਿਰਤਾ ਕਰਨ ਇਹਦਾ ਮੈਟਰ ਆਫ ਰਿਕਾਰਡ ਆ ਮੇਰਾ ਘਰ ਮੁੱਦੇ ਤੇ ਨਹੀਂ ਚੱਲਦਾ ਜਿਹੜੇ ਬੰਦੇ ਨਹੀਂ ਜਿਹੜੇ ਫੜੇ ਆ ਇਹਨਾਂ ਵਿੱਚੋਂ ਕਿਸੇ ਦੇ ਕੇਸ ਨਹੀਂ ਚੱਲਦਾ ਜਿਹੜੇ ਜਿਹੜੇ ਛੂਟਰ ਸਿਗਾ ਜਿਹੜਾ ਗੋਪੋਰਾ ਤਾਂ ਬਿੱਲਾ ਉਹਨਾਂ ਦਾ ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਉਹਨਾਂ ਤੇ ਦੋ ਦੋ ਕੇਸ ਹੈਗੇ ਆ